ਮੰਤਰੀ ਸਾਹਿਬ ਜਿਹੜੇ ਹੈ, ਉਹ ਖੁਦ ਇਸ ਬਾ- ਗੱਲ ਨੂੰ ਲੈ ਕੇ ਬੜੇ ਚਿੰਤਿਤ ਸਨ, ਕਿਉਂਕਿ ਆਲਰੇਡੀ ਮੈਂ ਦੋ ਵਾਰ ਉਹਨਾਂ ਨੂੰ ਪਹਿਲਾਂ ਵੀ ਮਿਲ ਚੁੱਕਿਆ। ਤਾਂ ਉਹਨਾਂ ਨੇ ਅ, ਆਦਮਪੁਰ ਦਾ ਜਿਹੜਾ ਏਅਰਪੋਰਟ ਹੈ, ਇਹਨੂੰ ਚਾਲੂ ਕਰਨ ਦਾ ਜਿਹੜਾ ਪ੍ਰੋਸੈਸ ਹੈ, ਉਹ ਟੌਪ ਪ੍ਰਾਇਓਰਿਟੀ ਦੇ ਉੱਤੇ ਰੱਖਿਆ। ਸੋ ਮੈਂ ਉਹਨਾਂ ਦੇ ਟੇਬਲ ਦੇ ਉੱਤੇ ਜਿਹੜੀ ਫਾਈਲ ਵੀ ਅ, ਦੇਖੀ, ਤਾਂ ਉਹ ਕਿਉਂਕਿ ਟਰਮੀਨਲ ਹੈ ਜਿਹੜਾ, ਉਹ ਬਣ ਕੇ ਤਿਆਰ ਹੋ ਚੁੱਕਾ ਹੈ, ਸਿਰਫ ਤੇ ਸਿਰਫ ਜ਼ਰੂਰਤ ਹੈ ਕਿ ਫਲਾਈਟਸ ਦਾ ਜਿਹੜੀ ਉਹਦੀ ਆਵਾਜਾਈ ਸ਼ੁਰੂ ਹੋਵੇ। ਤਾਂ ਮੰਤਰੀ ਸਾਹਿਬ ਨੇ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਅ, ਜੇ ਇਹ ਜਿਹੜੀ ਇਹਦੀਆਂ ਜਿਹੜੀਆਂ ਫਲਾਈਟਸ ਹੈ, ਇਹ ਫਰਵਰੀ ਮਹੀਨੇ ਦੇ ਪਹਿਲੇ ਹਫਤੇ ਜਾਂ ਦੂਜੇ ਹਫਤੇ ਦੇ ਵਿੱਚ ਜਿਹੜੀਆਂ ਇਹ ਸ਼ੁਰੂ ਹੋਣਗੀਆਂ, ਜਿਹਦੇ ਨਾਲ ਜਲੰਧਰ ਦੇ ਲੋਕਾਂ ਨੂੰ ਬੜਾ ਅ, ਇਹਦਾ ਲਾਭ ਮਿਲਣ ਵਾਲਾ ਹੈ।
ये शुरू हो गई थी, लेकिन फिर बीच में बंद कर दी थी, वजह क्या थी इसकी?
ਦੇਖੋ, ਕੋਵਿਡ ਦੇ ਦੌਰਾਨ ਕਿਉਂਕਿ ਇਹ ਆਰ ਸੀ ਐਸ ਸਕੀਮ ਦੇ ਵਿੱਚ ਚੱਲ ਰਹੀਆਂ ਸਨ। ਉਹ ਆਰ ਸੀ ਐਸ ਸਕੀਮ ਹੈ ਜਿਹੜੀ, ਉਹ ਤਿੰਨ ਸਾਲ ਦੀ ਹੁੰਦੀ ਹੈ, ਜਿਹਦੇ ਵਿੱਚ ਗੌਰਮੈਂਟ ਵੱਲੋਂ ਜਿਹੜਾ ਕੰਸਰਨ ਕੰਪਨੀ ਹੈ ਜਿਹੜੀ ਐਵੀਏਸ਼ਨ ਦੀ ਜਿਹੜੀ, ਅ, ਉਹਨਾਂ ਨੂੰ ਜਿਹੜਾ ਬਜਟ ਦਿੱਤਾ ਜਾਂਦਾ। ਸੋ ਤਿੰਨ ਸਾਲ ਪੂਰੇ ਹੋਣ ਤੋਂ ਬਾਅਦ ਇਹ ਕੰਮ ਜਿਹੜਾ ਦੁਬਾਰਾ ਨਹੀਂ ਚੱਲ ਸਕਿਆ। ਇੱਕ ਉੱਥੇ ਸਟਰਕਚਰ ਵੀ ਜਿਹੜਾ ਟੈਂਪਰੇਰੀ ਸੀਗਾ, ਤਾਂ ਉਹ ਵੀ ਅਪਗ੍ਰੇਡ ਹੋਣਾ ਸੀ। ਸੋ ਇੱਕ ਸੌ ਪੱਚੀ ਕਰੋੜ ਦੀ ਲਾਗਤ ਦੇ ਨਾਲ ਟਰਮੀਨਲ ਹੈ ਜਿਹੜਾ ਅਪਗ੍ਰੇਡ ਹੋਇਆ, ਜਿਹਦੇ ਵਿੱਚ ਤਿੰਨ ਸੌ ਜਿਹੜੇ ਪੈਸੰਜਰ ਆ, ਉਹਨਾਂ ਦੇ ਬੈਠਣ ਦੀ ਜਿਹੜੀ ਕਪੈਸਿਟੀ ਹੈ। ਸੋ ਟਰਮੀਨਲ ਬਿਲਕੁਲ ਤਿਆਰ ਹੈ ਔਰ ਫਲਾਈਟਸ ਦੇ ਲਈ ਸਪਾਈਸ ਜੈਟ ਨੇ ਜਿਹੜਾ ਆਪਣੀ ਸਹਿਮਤੀ ਦੇ ਦਿੱਤੀ ਹੈ। ਸੋ ਮੰਤਰੀ ਸਾਹਿਬ ਨੇ ਕੰਪਨੀ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਇੰਸਟਰਕਸ਼ਨਾਂ ਦਿੱਤੀਆਂ ਕਿ ਜਿਹੜੀਆਂ ਵੀ ਤੁਹਾਡੀਆਂ ਅਗਲੀਆਂ ਫਾਰਮੈਲਿਟੀਜ਼ ਹੈ, ਉਹਨਾਂ ਨੂੰ ਪੂਰਾ ਕਰੋ ਤਾਂ ਕਿ ਇਹ ਫਲਾਈਟਸ ਹੈ ਜਿਹੜੀਆਂ, ਇਹਨਾਂ ਦੀ ਆਵਾਜਾਈ ਸ਼ੁਰੂ ਹੋ ਸਕੇ।
कितना फायदा इलाके के लोगों को होने वाला है इससे?
ਦੇਖੋ, ਜਲੰਧਰ ਦੇ ਵਿੱਚ ਵਪਾਰੀ ਹੈ, ਐਨ ਆਰ ਆਈ ਹੈ, ਸਾਡਾ ਇੰਡਸਟਰੀਲਿਸਟ ਹੈ। ਜਲੰਧਰ ਦੇ ਵਿੱਚ ਬੜੇ ਪ੍ਰੋਮੀਨੈਂਟ ਲੋਕ ਰਹਿੰਦੇ ਆ, ਜਿਨ੍ਹਾਂ ਦਾ ਰੂਟੀਨ ਦਾ ਜਿਹੜਾ ਅ, ਆਵਾਜਾਈ ਹੈ ਜਿਹੜੀ ਦਿੱਲੀ ਦੇ ਨਾਲ ਉਹਨਾਂ ਦਾ ਕਨੈਕਸ਼ਨ ਚਾਹੀਦਾ, ਕਿਉਂਕਿ ਜਲੰਧਰ ਦਾ ਜਿਹੜਾ ਵਪਾਰੀ ਹੈ, ਸਮੁੱਚੇ ਭਾਰਤ ਦੇ ਜਿਹੜੇ ਦੂਸਰੇ ਸੂਬੇ ਹੈ, ਉਹਨਾਂ ਦੇ ਨਾਲ ਕਨੈਕਟੀਵਿਟੀ ਹੈ। ਕੈਲਕਟਾ ਜਾਂਦਾ ਸਾਡਾ ਜਲੰਧਰ ਦਾ ਵਪਾਰੀ, ਅਸਾਮ ਜਾਂਦਾ, ਗੁਹਾਟੀ ਜਾਂਦਾ, ਅ, ਇੱਧਰ ਦੂਸਰੇ ਪਾਸੇ ਸਾਊਥ ਸਾਰਾ ਜਿਹੜਾ ਜਲੰਧਰ ਦਾ ਵਪਾਰੀ ਕਵਰ ਕਰਦਾ। ਸੋ ਬੜੀ ਇਹਦੀ ਜ਼ਰੂਰਤ ਸੀ ਤਾਂ ਕਿ ਦਿੱਲੀ ਦੇ ਨਾਲ ਇਹਦਾ ਕਨੈਕਸ਼ਨ ਜੁੜ ਸਕੇ। ਤਾਂ ਮੈਂ ਸਮਝਦਾ ਕਿ ਇਹਦੇ ਨਾਲ ਸਾਡੇ ਜਲੰਧਰ ਦੇ ਜਿਹੜੇ ਲੋਕ ਹਨ, ਐਨ ਆਰ ਆਈ ਭਰਾ ਹਨ, ਉਹਨਾਂ ਨੂੰ ਇਹਦਾ ਬਹੁਤ ਫਾਇਦਾ ਮਿਲਣ ਵਾਲਾ।
आज सुबह से जो है एक खबर चल रही है कि दिल्ली के मुख्यमंत्री अरविंद केजरीवाल को ईडी गिरफ्तार कर सकती है, कैसे देख रहे हो इस पूरे?
ਦੇਖੋ, ਇਹ ਤਾਂ ਜਗ ਜ਼ਾਹਰ ਹੈ ਕਿ ਜਿੰਨੇ ਵੀ ਵਿਰੋਧੀ ਪਾਰਟੀਆਂ ਦੇ ਲੀਡਰ ਹੈ, ਜਿਹੜੇ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਉਹਨਾਂ ਦੇ ਅੱਖਾਂ ਦੇ ਵਿੱਚ ਜਿਹੜੇ ਲੀਡਰ ਖੜਕਦੇ ਆ, ਜਿਹੜੇ ਲੋਕਾਂ ਦੀ ਗੱਲ ਕਰਦੇ ਆ, ਜਿਹੜੇ ਸਵਾਲ ਚੁੱਕਦੇ ਆ, ਅੱਜ ਉਹਨਾਂ ਨੂੰ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਬੰਦ ਕਰਨ ਦਾ ਇਹਨਾਂ ਨੇ ਤਰੀਕਾ ਜਿਹੜਾ ਲੱਭਿਆ, ਉਹ ਸੰਵਿਧਾਨਿਕ ਏਜੰਸੀ ਹੈ। ਜਿਨ੍ਹਾਂ ਏਜੰਸੀਆਂ ਨੇ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਦੇਸ਼ ਨੂੰ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਹਿੱਸਾ ਪਾਉਣਾ, ਉਹਨਾਂ ਸੰਵਿਧਾਨਿਕ ਏਜੰਸੀਆਂ ਨੂੰ ਜਿਹੜਾ ਵਿਰੋਧੀ ਪਾਰਟੀ ਦੇ ਜਿਹੜੇ ਲੀਡਰ ਹੈ, ਉਹਨਾਂ ਦੀ ਆਵਾਜ਼ ਬੰਦ ਕਰਨ ਦੇ ਲਈ ਅੱਜ ਉਹਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ।
ਮੈਂ ਪੁੱਛਣਾ ਚਾਹੁੰਦਾ ਕਿ ਕਿਉਂ ਨਹੀਂ ਹਜੇ ਤੱਕ ਪਿਛਲੇ ਚੌਦਾਂ ਸਾਲ ਦੇ ਵਿੱਚ ਇੱਕ ਵੀ ਭਾਰਤੀ ਜਨਤਾ ਪਾਰਟੀ ਦੇ ਕਿਸੇ ਲੀਡਰ ਦੇ ਉੱਤੇ ਨਾ ਤਾਂ ਈਡੀ ਦੀ ਕਾਰਵਾਈ ਹੋਈ, ਨਾ ਤਾਂ ਇਨਕਮ ਟੈਕਸ ਦੀ ਕਾਰਵਾਈ ਹੋਈ। ਇਹਨਾਂ ਦੇ ਜਿਹੜੇ ਚਹੇਤੇ ਆ, ਉਹਨਾਂ ਦੇ ਏਅਰਪੋਰਟਸ ਦੇ ਉੱਤੋਂ ਵੀਹ ਵੀਹ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਡਰੱਗ ਫੜੀ ਜਾਂਦੀ ਹੈ, ਤਾਂ ਕਿਸੇ ਉੱਤੇ ਇੱਕ ਵੀ ਐਫ ਆਈ ਆਰ ਦਰਜ ਨਹੀਂ ਹੁੰਦੀ। ਸੋ ਇਹ ਗੱਲ ਅੱਜ ਦੇਸ਼ ਦੇ ਲੋਕ ਜਾਣਦੇ ਆ ਕਿ ਅੱਜ ਜਿਹੜੇ ਪਾਪੂਲਰ ਲੀਡਰ ਆ, ਉਹਨਾਂ ਨੂੰ ਅੱਜ ਈਡੀ ਦੇ ਰਾਹੀਂ ਜਾਂ ਦੂਸਰੀਆਂ ਏਜੰਸੀਆਂ ਦੇ ਰਾਹੀਂ ਡਰਾਇਆ ਧਮਕਾਇਆ ਜਾ ਰਿਹਾ। ਪਰ ਮੈਂ ਸਮਝਦਾ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਜਿਹੜੇ ਕਿ ਇੱਕ ਸੰਘਰਸ਼ ਦੇ ਵਿੱਚੋਂ ਲੀਡਰ ਬਣੇ ਆ, ਗਰਾਊਂਡ ਜ਼ੀਰੋ ਤੋਂ ਉਹ ਸੰਘਰਸ਼ ਕਰਕੇ ਅੱਜ ਉਹਨਾਂ ਨੇ ਦਸਾਂ ਸਾਲਾਂ ਦੇ ਵਿੱਚ ਆਪਣੀ ਪਾਰਟੀ ਨੂੰ ਜਿਹੜਾ ਨੈਸ਼ਨਲ ਪਾਰਟੀ ਦਾ ਦਰਜਾ ਦਵਾਇਆ। ਸੋ ਮੈਂ ਸਮਝਦਾ ਕਿ ਜਿਹੜੇ ਸੰਘਰਸ਼ਸ਼ੀਲ ਲੋਕ ਹੁੰਦੇ ਆ, ਉਹ ਕਿਸੇ ਵੀ ਸਥਿਤੀ ਦਾ ਸਾਹਮਣਾ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਆ ਔਰ ਸਾਡੇ ਲੀਡਰ ਵੀ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਆ, ਕਿਸੇ ਗੱਲ ਦਾ ਸਾਨੂੰ ਡਰ ਨਹੀਂ ਹੈ ਔਰ ਸਾਡੀ ਪਾਰਟੀ ਦਾ ਇੱਕ ਇੱਕ ਵਰਕਰ ਹੈ ਜਿਹੜਾ ਡਟ ਕੇ ਕੇਜਰੀਵਾਲ ਸਾਹਿਬ ਦੇ ਨਾਲ ਖੜਾ। ਔਰ ਜਿਸ ਦਿਨ ਕੇਂਦਰ ਦੀ ਸਰਕਾਰ ਨੇ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ, ਤਾਂ ਮੈਂ ਸਮਝਦਾ ਕਿ ਉਸ ਦਿਨ ਉਹ ਦੇਸ਼ ਦੇ ਲੀਡਰ ਬਣਨਗੇ। ਲੋਕਾਂ ਦੀ ਪੂਰੀ ਸਿੰਪਥੀ ਹੈ ਜਿਹੜੀ ਉਹ ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਲ ਹੋਏਗੀ।